ਉਹੋ ਹੀ ਲੋਕ ਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੋਚਾ ਕਰਜ਼ਾ ਮਾਫ ਕਰਾਂਗੇ ਸਾਬਕਾ ਚਾਰ ਕਿਸਾਨ ਤੋਂ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਮਜਾਦਾ ਕਰਦਿਆਂ ਤੇ ਸ਼ਾਂਤਮਈ ਰੋਸ ਮਜਾਦਾ ਕਰਦਿਆਂ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਜਦੋਂ ਆਖਿਰਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਾਲਾਂ ਦੇ ਜਵਾਬ ਨਹੀਂ ਹੈਗੇ ਉਹ ਕਹਿੰਦੇ ਨਹੀਂ ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਜੋ ਅਸੀਂ ਜਿੱਤ ਜਾਨੇ ਆ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ ਤੁਹਾਡੇ ਮਸਲੇ ਹੱਲ ਕਰਵਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਦੀਪ ਸਿੰਘ ਜਨਕਸਕਰ ਪਰਫੇਗਰ ਸਾਹਿਬ ਭਾਰਤੀ ਕਿਸਾਨੀ ਦੀ ਨੇਕਤਾ ਸਿੱਧੂ ਕੋ ਅੱਜ ਇਹ ਸਾਡਾ ਪ੍ਰੋਗਰਾਮ ਹੈ ਸਾਡਿਆਂ ਦੋਵੇਂ ਫਰਮਾਂ ਜੋ ਬਾਦਰਾ ਤੇ ਲੜ ਰਹੀਆਂ ਆ ਉਹਨਾਂ ਦਾ ਸੱਦਾ ਸੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਨੇੜੇ ਮੁਜ਼ਾਹਰਾ ਕਰਨਾ ਕਿਉਂਕਿ ਇੱਕੋ ਹੀ ਲੋਕਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ਼ ਕਰਾਂਗੇ। ਸੁਆਮੀਨਾਥ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾਅ ਦੇਵਾਂਗੇ। ਕਿਸਾਨ ਦੀ ਹਰ ਫਸਲ ਤੇ ਐਮਐਸਪੀ ਦੇਵਾਂਗੇ। ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਕਿਸ ਸੰਘਰਸ਼ ਹੋਇਆ ਤੇ ਉਦੋਂ ਇਹਨਾਂ ਮੰਗਾਂ ਦੇ ਨਾਲ-ਨਾਲ ਮੋਦੀ ਜੀ ਨੇ ਕਿਹਾ ਸੀ ਕਿ ਜਿਹੜਾ ਬਿਜਲੀ ਸੋਧ 20 ਦੀ ਹੈ ਇਹ ਲਾਗੂ ਨਹੀਂ ਕਰਾਂਗੇ ਉਹਨੂੰ ਰੱਦ ਕਰਾਂਗੇ ਤੇ ਜਿਹੜੇ ਪਰਾਲੀ ਦਾ ਸੀਗਾ ਜਦੋਂ ਖੇਤਾਂ ਦੇ ਵਿੱਚ ਨਾੜ撒ੜਿਆ ਜਾਂਦਾ ਪਰਾਲੀ ਸਾੜੀ ਜਾਂਦੀ ਹੈ ਕਿਸਾਨਾਂ ਦੇ ਕੋਈ ਪਰਚਾ ਨਹੀਂ ਹੋਊਗਾ ਜਿਹੜੇ ਵੱਡੇ ਜੁਰਮਾਨੇ ਸੀ ਉਹ ਵੀ ਕਹਿੰਦੇ ਸੀ ਵੀ ਅਸੀਂ ਇਹ ਨਹੀਂ ਕਰਾਂਗੇ ਇਹਦੇ ਨਾਲ-ਨਾਲ ਜਦੋਂ ਜਿਹੜੇ ਲਖੀਂਪੁਰ ਥੀੜੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਮਜਾਦਾ ਕਰਦਿਆਂ ਤੇ ਸ਼ਾਂਤਮਈ ਰੋਸ ਮਜਾਦਾ ਕਰਦਿਆਂ ਦੇ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਉਹਨਾਂ ਨੂੰ ਸਜ਼ਾਵਾ ਦੇਣੀ ਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੇਣੇ ਪਰ ਇਹ ਮੋਦੀ ਜੀ ਸਾਰੀ ਇਹਨਾਂ ਮੰਗਾਂ ਤੋਂ ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਤੇ ਦੁਬਾਰਾ ਫੇਰ ਹੁਣ ਅਸੀਂ 3 ਫਰਵਰੀ ਨੂੰ ਸਰਕਾਰ ਦਾ ਜਾਣ ਦਾ ਵੇਲਾ ਸੀ ਅਸੀਂ ਯਾਦ ਕਰਾਉਣ ਗਏ ਸੀ ਤੇ ਮੋਦੀ ਜੀ ਤੁਸੀਂ ਵਾਅਦੇ ਕੀਤੇ ਸੀ ਸਤਾ ਚ ਆਉਣ ਤੋਂ ਪਹਿਲਾਂ ਵੀ ਔਰ ਦਿੱਲੀਆ ਅंदोलਨ ਤੋਂ ਬਾਤ ਤੁਸੀਂ ਜਦੋਂ ਆਪਣੀ ਗੱਲਬਾਤ ਹੋਈ ਉਦੋਂ ਵੀ ਤੁਸੀਂ ਵਾਦੇ ਜੀਤੇ ਸੀ ਤੇ ਇਹ ਚੀਜ਼ਾਂ ਇਹ ਮੰਗਾ ਥੋਡੀਆਂ ਸੀ ਪੂਰੀਆਂ ਕਰਾਂਗੇ ਪਰ ਉਹ ਅਜੇ ਤੱਕ ਤੁਹਾਡੇ ਵਾਦੇ ਬਫਾ ਨਹੀਂ ਹੋਏ ਪਰ ਉਦੋਂ ਵੀ ਨਹੀਂ ਸੁਣਿਆ ਗਿਆ ਸਾਨੂੰ ਤੇ ਇਹਨੇ ਚੋਣ ਜਾਬਤਾ ਲੱਗਿਆ ਤੇ ਹੁਣ ਆ ਜਿਹੜਾ ਅੱਜ ਦਾ ਪ੍ਰੋਗਰਾਮ ਦਿੱਤਾ ਇਸੇ ਦਾ ਇੱਕ ਹਿੱਸਾ ਹੈ ਕਿ ਅਸੀਂ ਆਪਣੀ ਉਹ ਗੱਲ ਆਪਣਾ ਸਨੇਹਾ ਜਿਹੜੇ ਕੈਂਡੀਡੇਟ ਬੀਜੇਪੀ ਦੇ ਹਨ ਉਹਨਾਂ ਦੇ ਰਹੀਂ ਮੋਦੀ ਜੀ ਤੱਕ ਪਹੁੰਚਾਈਏ ਕਿਉਂ ਅੱਜ ਤਾਂ ਨਹੀਂ ਹੋਈ ਪਹਿਲਾਂ ਇੱਕ ਦਿਨ ਪਹਿਲਾਂ ਮਿਲੇ ਸੀ ਅਸੀਂ ਉਹਨਾਂ ਨੂੰ ਸਵਾਲ ਕੀਤੇ ਅੱਗੇ ਆਏ ਉਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਗੱਲ ਹੋਰ ਪਾਸੇ ਨੂੰ ਲੈ ਕੇ ਜਾਂਦੇ ਰਹੇ ਜਦੋਂ ਆਖਰਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਉਹ ਕਹਿੰਦੇ ਨਹੀਂ ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਜੇ ਅਸੀਂ ਜਿੱਤ ਜਾਨੇ ਆ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ ਤੁਹਾਡੇ ਮਸਲੇ ਹੱਲ ਕਰਵਾਵਾਂਗੇ ਇਹ ਕਹਿ ਕੇ ਉਹ ਉੱਥੇ ਕਿਸਾਨ ਮਜ਼ਦੂਰ ਇੱਕ ਦਾ ਜਿੰਦਾਬਾਦ ਦੇ ਨਾਰੇ ਲਗਵਾ ਰਹੇ ਹਾਂ ਹਾਂਜੀ ਸੰਗਠਨਾਂ ਨਾਲ ਹਾਂਜੀ ਕਦੇ ਛਬੀਲ ਠੰਡਾ ਪਾਣੀ ਮਿੱਠਾ ਪਾਣੀ ਪਿਆ ਰਹੇ ਉਹਦਾ ਮਿਲ ਕੇ ਚੱਲਣ ਦੀ ਗੱਲ ਕਰ ਰਹੇ ਹਾਂ ਕਿ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਗੱਲ ਹੋਏ ਜੀ ਅਸੀਂ ਉਹਦੇ ਭਰੋਸਾ ਕਿਵੇਂ ਕਰ ਲਈਏ ਮੋਦੀ ਜੀ ਸਦਾ ਜਾਣ ਤੋਂ ਪਹਿਲਾਂ ਇੱਕ ਵੱਡਾ ਨਾਰਾ ਲਾਇਆ ਸੀ ਕਿ ਸਾਰਾ ਕਾਲਾ ਧਨ ਅਸੀਂ ਜਿਹੜਾ ਬਾਹਰ ਹੈਗਾ ਉਹਨੂੰ ਲੈ ਕੇ ਆਵਾਂਗੇ ਦੇ ਹਰ ਨਾਗਰਿਕ ਦੇ ਖਾਤੇ ਦੇ ਵਿੱਚ 15-15 ਲੱਖ ਰੁਪਏ ਜਾਊ ਉਹ ਮੋਦੀ ਜੀ ਦਾ ਵਾਦਾ ਵਫਾ ਨਹੀਂ ਹੋਇਆ ਤੇ ਇਹਨਾਂ ਵਿਚਾਰਿਆਂ ਦੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ ਤੇ ਉਹੀ ਲੋਕ ਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੋਚਾ ਕਰ ਦਾਂ ਮਾਫ ਕਰਾਂਗੇ ਸਾਡੇ ਚਾਰ ਕਿਸਾਨ ਤੋਂ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਮਜਾਦਾ ਕਰਦਿਆਂ ਤੇ ਸ਼ਾਂਤਮਈ ਰੋਸ ਮਜਾਦਾ ਕਰਦਿਆਂ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਜਦੋਂ ਆਖਰਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਾਲਾਂ ਦੇ ਜਵਾਬ ਨਹੀਂ ਹੈਗੇ ਉਹ ਕਹਿੰਦੇ ਨਹੀਂ ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਜੋ ਅਸੀਂ ਜਿੱਤ ਜਾਨੇ ਆ ਆਸੀਂ ਥੋੜੇ ਨਾਲ ਚੱਲਾਂਗੇ ਥੋੜੇ ਮਸਲੇ ਹੱਲ ਕਰਵਾਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਦੇਵ ਸਿੰਘ ਜਨਕ ਸੱਤਰ ਫੋਡੇਗਰ ਸਾਹਿਬ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਗੁਰ ਅੱਜ ਜਿਹੜਾ ਸਾਡਾ ਪ੍ਰੋਗਰਾਮ ਹੈ ਸਾਡੀਆਂ ਦੋਵੇਂ ਫੋਰਮਾਂ ਜੋ ਬਾਦਰਾ ਤੇ ਲੜ ਰਹੀਆਂ ਉਹਨਾਂ ਦਾ ਸੱਦਾ ਸੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਨੇੜੇ ਮੁਜ਼ਾਰਾ ਕਰਨਾ ਕਿਉਂਕਿ ਇੱਕੋ ਹੀ ਲੋਕ ਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੂਚਾ ਕਰਜ਼ਾ ਮਾਫ਼ ਕਰਾਂਗੇ। ਸੁਆਮੀਨਾਥ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾ ਦੇਵਾਂਗੇ। ਕਿਸਾਨ ਦੀ ਹਰ ਫਸਲ ਤੇ ਐਮਐਸਪੀ ਦੇਵਾਂਗੇ। ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਸੰਘਰਸ਼ ਹੋਇਆ ਤੇ ਉਦੋਂ ਇਹਨਾਂ ਮੰਗਾਂ ਦੇ ਨਾਲ-ਨਾਲ ਮੋਦੀ ਜੀ ਨੇ ਕਿਹਾ ਸੀ ਕਿ ਜਿਹੜਾ ਬਿਜਲੀ ਸੋਧ 20 ਦੀ ਹੈ ਇਹ ਲਾਗੂ ਨਹੀਂ ਕਰਾਂਗੇ ਉਹਨੂੰ ਰੱਦ ਕਰਾਂਗੇ ਤੇ ਜਿਹੜੇ ਪਰਾਲੀ ਦਾ ਸੀਗਾ ਜਦੋਂ ਖੇਤਾਂ ਦੇ ਵਿੱਚ ਨਾੜ ਸਾੜਿਆ ਜਾਂਦਾ ਪਰਾਲੀ ਸਾੜੀ ਜਾਂਦੀ ਹੈ ਕਿਸਾਨਾਂ ਦੇ ਕੋਈ ਪਰਚਾ ਨਹੀਂ ਹੋਊਗਾ ਜਿਹੜੇ ਵੱਡੇ ਜੁਰਮਾਨੇ ਸੀ ਉਹ ਵੀ ਕਹਿੰਦੇ ਸੀ ਵੀ ਅਸੀਂ ਇਹ ਨਹੀਂ ਕਰਾਂਗੇ ਇਹਦੇ ਨਾਲ ਨਾਲ ਜਦੋਂ ਜਿਹੜੇ ਲਖੀਂਪੁਰ ਥੀੜੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਮਜਾਦਾ ਕਰਦਾਂਦੇ ਸ਼ਾਂਤ ਨਹੀਂ ਰੋਸ ਮਜਾਦਾ ਕਰਦਾਂਦੇ ਗੱਡੀ ਚੜਾ ਕੇ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਉਹਨਾਂ ਨੂੰ ਸਜ਼ਾਵਾ ਦੇਣੀ ਆ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੇਣੇ ਪਰ ਇਹ ਮੋਦੀ ਜੀ ਸਾਰੀ ਇਹਨਾਂ ਮੰਗਾਂ ਤੋਂ ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਤੇ ਦੁਬਾਰਾ ਫੇਰ ਹੁਣ ਅਸੀਂ 13 ਫਰਵਰੀ ਨੂੰ ਸਰਕਾਰ ਦਾ ਜਾਣ ਦਾ ਵੇਲਾ ਸੀ ਅਸੀਂ ਯਾਦ ਕਰਾਉਣ ਗਏ ਸੀ ਕਿ ਮੋਦੀ ਜੀ ਤੁਸੀਂ ਵਾਅਦੇ ਕੀਤੇ ਸੀ ਸਤਾ ਚ ਆਉਣ ਤੋਂ ਪਹਿਲਾਂ ਵੀ ਔਰ ਦਿੱਲੀ ਅੰਦੋਲਨ ਤੋਂ ਬਾਤ ਤੁਸੀਂ ਜਦੋਂ ਆਪਣੀ ਗੱਲਬਾਤ ਹੋਈ ਉਦੋਂ ਵੀ ਤੁਸੀਂ ਵਾਅਦੇ ਕੀਤੇ ਸੀ ਤੇ ਇਹ ਚੀਜ਼ਾਂ ਇਹ ਮਗਾ ਥੋਡੀਆਂ ਸੀ ਪੂਰੀਆਂ ਕਰਾਂਗੇ ਪਰ ਉਹ ਅਜੇ ਤੱਕ ਤੁਹਾਡੇ ਵਾਅਦੇ ਬਫਾ ਨਹੀਂ ਹੋਏ ਪਰ ਉਹਦੇ ਵੀ ਨਹੀਂ ਸੁਣਿਆ ਗਿਆ ਸਾਨੂੰ ਤੇ ਇਹਨੇ ਚੋਣ ਜਾਬਤਾ ਲੱਗਿਆ ਤੇ ਹੁਣ ਆ ਜਿਹੜਾ ਅੱਜ ਦਾ ਪ੍ਰੋਗਰਾਮ ਦਿੱਤਾ ਇਸੇ ਦਾ ਇੱਕ ਹਿੱਸਾ ਕਿ ਅਸੀਂ ਆਪਣੀ ਉਹ ਗੱਲ ਆਪਣਾ ਸਨੇਹਾ ਜਿਹੜੇ ਕੈਂਡੀਡੇਟ ਬੀਜੇਪੀ ਦੇ ਹਨ ਉਹਨਾਂ ਦੇ ਰਾਹੀਂ ਮੋਦੀ ਜੀ ਤੱਕ ਪਹੁੰਚਾਈਏ। ਬਸੋ ਅੱਜ ਤਾਂ ਨਹੀਂ ਹੋਈ ਪਹਿਲਾਂ ਇੱਕ ਵਾਰ ਪਹਿਲਾਂ ਮਿਲੇ ਸੀ ਅਸੀਂ ਉਹਨਾਂ ਨੂੰ ਸਵਾਲ ਕੀਤੇ ਅੱਗੇ ਆਏ ਉਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਗੱਲ ਹੋਰ ਪਾਸੇ ਨੂੰ ਲੈ ਕੇ ਜਾਂਦੇ ਰਹੇ ਜਦੋਂ ਆਖਰਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਉਹ ਕਹਿੰਦੇ ਨਹੀਂ ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਜੇ ਅਸੀਂ ਜਿੱਤ ਜਾਨੇ ਆ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ ਤੁਹਾਡੇ ਮਸਲੇ ਹੱਲ ਕਰਵਾਵਾਂਗੇ ਇਹ ਕਹਿ ਕੇ ਉਹ ਉੱਥੇ ਕਿਸਾਨ ਮਜ਼ਦੂਰ ਇੱਟਾ ਜਿੰਦਾਬਾਦ ਦੇ ਨਾਰੇ ਲਗਵਾ ਰਹੇ ਆਂ ਹਾਂਜੀ ਸੰਗਠਨਾਂ ਨਾਲ ਹਾਂਜੀ ਕਦੇ ਛਬੀਲ ਠੰਡਾ ਪਾਣੀ ਮਿੱਠਾ ਪਾਣੀ ਪਿਆ ਰਹੇ ਆ ਉਹਦਾ ਮਿਲ ਕੇ ਚੱਲਣ ਦੀ ਗੱਲ ਕਰ ਰਹੇ ਆਂ ਕਿ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਗੱਲ ਹੋਏ ਜੀ ਅਸੀਂ ਉਹਦੇ ਭਰੋਸਾ ਕਿਵੇਂ ਕਰ ਲਈਏ ਮੋਦੀ ਜੀ ਸਤਾ ਜਾਣ ਤੋਂ ਪਹਿਲਾਂ ਇੱਕ ਵੱਡਾ ਨਾਰਾ ਲਾਇਆ ਸੀ ਕਿ ਸਾਰਾ ਕਾਲਾ ਧਨ ਅਸੀਂ ਜਿਹੜਾ ਬਾਹਰ ਹੈਗਾ ਉਹਨੂੰ ਲੈ ਕੇ ਆਵਾਂਗੇ ਦੇ ਹਰ ਨਾਗਰਿਕ ਦੇ ਖਾਤੇ ਦੇ ਵਿੱਚ 15-15 ਲੱਖ ਰੁਪਏ ਜਾਊ ਉਹ ਮੋਦੀ ਜੀ ਦਾ ਵਾਦਾ ਵਫਾ ਨਹੀਂ ਹੋਇਆ ਤੇ ਇਹਨਾਂ ਵਿਚਾਰਿਆਂ ਦੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ